ਲਓ ਜੀ, ਤੁਹਾਨੂੰ ਦਿਖਾਉਂਦੇ ਆ ਪੱਖੋਵਾਲ ਅੱਡੇ ਦਾ ਬਾਜ਼ਾਰ, ਕਿੰਨੀਆਂ ਕੁ ਰੌਣਕਾਂ ਤੇ ਕਿੰਨਾ ਕੁ ਮੰਦਾ।
ਲਾਈ ਹੋਈ ਪਟਾਕਿਆਂ ਵਾਲੀ।
ਤੇ
ਦੇਖੋ ਵਿੱਕੀ ਮਲਹੋਤਰਾ ਕੋਲ, ਵੀਰ ਕੋਲੇ ਆਪਾਂ ਵੀਰ ਨੂੰ ਪੁੱਛਦੇ ਆਂ ਵੀ ਕਿਵੇਂ ਐਤਕੀ ਦੀਵਾਲੀ ਦਾ ਮਾਹੌਲ। ਦੇਖੋ ਜਮਾਂ ਰੌਣਕ ਬਾਜ਼ਾਰ ਦੇ ਵਿੱਚ ਹੈ ਨੀ ਗੀ। ਅੱਗੇ ਇੰਨਾ ਚਹਿਲ ਪਹਿਲ ਹੁੰਦੀ ਸੀ, ਜਾਮ ਲੱਗਦੇ ਸੀਗੇ, ਦੁਕਾਨਾਂ ਦੇ ਉੱਤੇ ਰਸ਼ ਹੁੰਦਾ ਸੀ। ਦੇਖੋ ਵੀਰ ਹੁਣੀ ਇਹ ਹੁਣ ਆਪ ਹੀ ਦੱਸਣਗੇ ਵੀ ਕਿਵੇਂ ਅੱਜ ਗਾਹਕ, ਵੀ ਅੱਜ ਮੇਨ ਦਿਨ ਆ ਦੀਵਾਲੀ ਦਾ। ਹੋਰ ਵਿੱਕੀ ਜੀ ਕੀ ਹਾਲ ਨੇ?
ਠੀਕ ਹੈ ਜੀ, ਬਹੁਤ ਵਧੀਆ ਜੀ।
ਹੋਰ ਰਾਜੂ ਜੀ? ਹਾਂਜੀ, ਮੈਨੂੰ ਦੱਸੋ ਵੀ ਅੱਜ ਕਿਵੇਂ ਆ ਮਾਹੌਲ ਦੀਵਾਲੀ ਦਾ ਅੱਜ ਦਿਨ ਆ?
ਦੀਵਾਲੀ ਹੈਪੀ ਵੀ ਐਕਟੀ ਠੰਡੀ ਆ ਯਾਰ। ਕੁਛ ਲੋਕਾਂ ਦਾ ਨਾ ਆਰਥਿਕ ਹਾਲਤ ਤੇ ਕੁਛ ਝੋਨਾ ਝੋਨੇ ਦਾ ਝਾੜ ਘੱਟ ਨਿਕਲਿਆ ਵਾ, ਜੱਟ ਹਜੇ ਮੰਡੀਆਂ 'ਚ ਬੈਠਾ ਵਾ, ਹਜੇ ਪੇਮੈਂਟਾਂ ਵੀ ਨਹੀਂ ਪਈਆਂ।
ਹਾਂਜੀ ਹਾਂਜੀ, ਠੀਕ ਆ।
ਅੱਗੇ ਇਸ ਵੇਲੇ ਬਾਜ਼ਾਰ 'ਚ ਜਾਮ ਲੱਗ ਜਾਂਦਾ ਸੀ, ਬੰਦਾ ਤੁਰ ਕੇ ਵੀ ਨਹੀਂ ਨਿਕਲ ਸਕਦਾ ਸੀ।
ਹਾਂ, ਹੁਣ ਤੁਸੀਂ ਦੇਖੋ ਉਹੀ ਮੈਂ ਦੇਖਿਆ ਵੀ
ਹੁਣ ਤਾਂ ਦੇਖ ਲਓ ਵੀ ਆਮ ਖੁੱਲਾ ਜਿਵੇਂ ਨਾਰਮਲ ਡੇ ਹੁੰਦਾ ਐ ਚੱਲ ਰਿਹਾ ਕੰਮ।
ਹਾਂ ਚਲੋ
ਕੁੱਲ ਰਲਾ ਮਿਲਾ ਕੇ ਇਹੀ ਕਹਿ ਸਕਦੇ ਆ ਵੀ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ ਤੇ ਇਸ ਕਰਕੇ ਥੋੜਾ ਜਿਹਾ ਠੰਡਾ ਕੰਮ।
ਹਾਂ ਠੰਡਾ ਉਹੀ ਤਾਂ ਮੈਂ ਦੇਖਦਾ, ਮੈਂ ਕਿਹਾ ਵੀ ਦੇਖ ਲਓ ਅੱਗੇ ਦਸ ਵਜੇ ਨੂੰ ਮਠਿਆਈ ਲੈਣ ਲੋਕ ਆਉਂਦੇ ਸੀ, ਪਟਾਕੇ ਲੈਣ ਆਉਂਦੇ ਸੀ, ਕਿੰਨੀ ਚਹਿਲ ਪਹਿਲ ਹੁੰਦੀ ਸੀਗੀ। ਅੱਜ ਤਾਂ ਐਂ ਲੱਗਦਾ ਜਿਵੇਂ ਆਪਾਂ ਆਮ ਦਿਨ ਹੀ ਦੁਕਾਨ ਚਲਾਉਂਦੇ ਆ, ਜਮਾਂ ਰੌਣਕ ਨਹੀਂ ਹੈਗੀ ਹੁਣ। ਬਾਕੀ ਹੁਣ ਦੋ ਤਿੰਨ ਦਿਨ ਤਾਂ ਚਲੋ ਪਹਿਲਾਂ ਮੰਨਿਆ ਹੈ ਨਹੀਂ ਸੀ ਰੌਣਕ, ਅੱਜ ਦੇ ਦਿਨ ਤਾਂ ਹੋਣੀ ਚਾਹੀਦੀ ਸੀ, ਅੱਜ ਦੇ ਦਿਨ ਵੀ ਰੌਣਕ ਹੈ ਨਹੀਂ, ਤੁਸੀਂ ਇਹ ਦੇਖ ਲਓ।
ਠੀਕ ਆ,
ਇਸ ਕਰਕੇ ਦੇਖੋ ਮਹਿੰਗਾਈ ਨੇ ਮਤਲਬ ਸਭ ਦਾ ਲੱਕ ਤੋੜਿਆ ਪਿਆ ਵਾ, ਜਮਾਂ ਪੱਖੋਵਾਲ ਅੱਡੇ ਦੇ ਵਿੱਚ ਰੌਣਕ ਨਹੀਂ ਹੈਗੀ। ਬਾਕੀ ਚਲੋ ਸ਼ਾਮ ਤੱਕ ਕਹਿੰਦੇ ਹੁੰਦੇ ਆ ਮਾਲਕ ਮਿਹਰ ਕਰੇ, ਵਧੀਆ ਗਾਹਕ ਨਿਕਲੇ, ਸਭ ਦੁਕਾਨਦਾਰ ਭਰਾਵਾਂ ਦੇ ਮੂੰਹ ਤੇ ਖੁਸ਼ੀਆਂ ਆਉਣ। ਠੀਕ ਆ ਵਿੱਕੀ ਜੀ, ਓਕੇ ਜੀ।
ਓਕੇ ਜੀ, ਧੰਨਵਾਦ ਜੀ। ਮੈਨੂੰ ਦਿਖਾ ਦਿਓ।
ਬਲਜੀਤ ਵੀਰ,
ਆ ਵੀਰੇ ਨੇ ਫਿਰ ਤਿੰਨ ਸੌ ਦੀ।
ਮੁਬਾਰਕਾਂ ਦੀਵਾਲੀ ਦੀਆਂ ਤੁਹਾਨੂੰ ਵੀ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਜੀ।
ਉਹ ਜੀ ਪਹੁੰਚ ਤੇ ਕੀ ਹਾਲ ਆ?
ਜ਼ਰੂਰ ਆਓ ਜੀ। ਜਿਹੜਾ ਚਾਚੇ ਦਾ ਨਾਂ ਲੈ ਕੇ ਉਹ ਅੱਸੀ ਪਰਸੈਂਟ ਆ, ਉਹ ਸੱਤਰ।
ਲੈ ਪੱਕੀ ਗੱਲ ਆ?
ਹਾਂ ਬਸ ਠੀਕ ਆ।
ਹਾਂ, ਲਿਖਿਆ ਵੀ ਹੋਇਆ ਵੀ। ਤੇ ਚੱਲ ਪਹਿਲਾਂ ਮੈਨੂੰ ਇਹ ਦੱਸ ਵੀ ਕਿਵੇਂ ਆ ਦੀਵਾਲੀ ਦਾ ਮਾਹੌਲ?
ਦੀਵਾਲੀ ਪੂਰੀ ਵਧੀਆ ਚਾਚਾ।
ਪੂਰੀ ਵਧੀਆ, ਪਰ ਯਾਰ ਚਹਿਲ ਪਹਿਲ ਨਹੀਂ ਹੈਗੀ।
ਹਾਂਜੀ, ਇੱਕ ਨੰਬਰ। ਚਹਿਲ ਪਹਿਲ ਆਇਆ ਵੀ ਹੋਊਗੀ ਹਜੇ ਦੁਪਹਿਰੇ, ਦੁਪਹਿਰ ਤੋਂ ਬਾਅਦ।
ਹਾਂ ਹਨਾ, ਨਹੀਂ ਅੱਗੇ ਜਦ ਆਪਾਂ ਦਸ ਗਿਆਰਾਂ ਵਜੇ ਤੱਕ ਦੇਖ ਲਾ ਪੂਰੀ ਰੌਣਕ ਹੁੰਦੀ ਸੀਗੀ, ਹੁਣ ਸਾਰੀ ਆ ਦੇਖ ਲਾ, ਹੁਣ ਆਹ ਚੀਮਾ ਜੀ ਦਾ ਲਾਇਆ, ਜਿਵੇਂ ਤੇਲ ਮੋਮਬੱਤੀਆਂ ਅੱਖੀਆਂ ਖੰਡ ਖਡਾਉਣੇ ਆ, ਦੇ ਲਾ ਦਿਖਾਵਾ ਹੀ ਰਹਿ ਗਿਆ।
ਹਾਂ ਜੀ,
ਸਹੀ ਗੱਲ ਆ, ਦੇਖ ਲਓ ਜਮਾ ਰੌਣਕ ਨਹੀਂ ਹੈਗੀ, ਮਤਲਬ ਬਾਜ਼ਾਰ ਆਮ ਦਿਨ ਵਾਂਗੂ ਆ ਹਨਾ।
ਬਾਜ਼ਾਰ ਆਮ ਦਾ ਸਹੀ ਗੱਲ ਆ। ਦੀਵਾਲੀ ਦਾ ਪਤਾ ਨਹੀਂ ਲੱਗਦਾ ਵੀ ਦੀਵਾਲੀ ਹੈਗੀ ਆ।
ਹੁਣ ਮੈਂ ਦੇ ਲੱਗਦਾ ਤਾਂ ਨਹੀਂ ਪਤਾ ਕੋਈ ਦਾ ਵੀ ਰਵਾ ਇੱਕ ਲੜੀਆਂ ਹੀ ਲੱਗਦੀਆਂ, ਪਤਾ ਵੀ ਕੋਠੇ ਤੇ ਵੀ ਲੋਕਾਂ ਦੇ ਲੜੀਆਂ ਲੱਗੀਆਂ ਵੀ ਦੀਵਾਲੀ ਆ।
ਬਾਕੀ ਜੱਟਾਂ ਦਾ ਨੁਕਸਾਨ ਬਹੁਤ ਹੋਇਆ ਕਿਸਾਨਾਂ ਦਾ।
ਹਾਂ ਨਹੀਂ ਨੁਕਸਾਨ ਤਾਂ ਹੋਇਆ ਵੀ ਹੁਣ ਉਹ ਤਾਂ ਪਤਾ ਹੀ ਆ ਸਾਰਿਆਂ ਦਾ ਵੀ ਐਤਕੀ ਪੰਜਾਬ ਘਾਟੇ 'ਚ ਹੀ ਗਿਆ ਵਾ, ਉਹ ਤਾਂ ਪਤਾ ਹੀ ਆ।
ਹਾਂ ਜੀ, ਹੁਣ ਨਾ ਸਿਰ 'ਚ ਹੀ ਸਰਕਲ ਆ ਸਾਰਾ।
ਤੇ ਉਹੀ ਤਾਂ ਗੱਲ ਆ। ਲਓ ਜੀ ਦੇਖੋ ਜਮਾ ਸੁੰਨਾ ਪਿਆ ਵਾ ਦੀਵਾਲੀ ਵਾਲੇ ਦਿਨ ਪਿੰਡ ਪੱਖੋਵਾਲ ਦਾ ਮੇਨ ਬਾਜ਼ਾਰ ਆ ਇਹ, ਜਮਾ ਸੁੰਨਾ ਪਿਆ, ਜਿੱਥੇ ਕਿੱਥੇ ਜਾਮ ਲੱਗਦਾ ਹੁੰਦਾ ਸੀ ਫੁੱਲ। ਚੀਮਾ ਜੀ ਮੁਬਾਰਕਾਂ ਦੀਵਾਲੀ ਦੀਆਂ, ਬੰਦੀ ਛੋੜ ਦਰਵੇਸ਼ ਦੀਆਂ।
ਮੁਬਾਰਕਾਂ ਜੀ ਦੀਵਾਲੀ ਦੀਆਂ ਜੀ ਬਹੁਤ। ਹਾਂ ਜੀ, ਹਾਂ ਜੀ, ਬਹੁਤ ਮਾਹੌਲ ਠੀਕ ਆ, ਮੰਦਾ ਭਾਈ, ਮੰਦਾ ਕੰਮ ਦਾ।
ਕਿਵੇਂ ਆ ਮਾਹੌਲ ਅੱਜ? ਹਾਂਜੀ ਬਹੁਤ ਮੰਦਾ ਹਨਾ।
ਹਾਂ, ਦੀਵਾਲੀ ਮੰਦੀ ਆ ਜੀ, ਬਹੁਤ ਡਾਊਨ ਆ ਜੀ।
ਮੈਂ ਉਹੀ ਦੇਖਦਾ ਸੀਗਾ ਵੀ ਇਸ ਟਾਈਮ ਨੂੰ ਤਾਂ ਚੀਮਾ ਜੀ ਅੱਗੇ ਤੁਹਾਡੇ ਕਾਊਂਟਰ ਸਾਰੇ ਖਾਲੀ ਹੋਏ ਹੁੰਦੇ ਸੀ, ਬਹੁਤ ਮੰਦਾ ਹਨਾ।
ਹਾਂ ਹਾਂ ਹਾਂ, ਮੰਦਾ ਜੀ ਦੀਵਾਲੀ ਦਾ, ਪੂਰਾ ਮੰਦਾ ਜੀ।
ਇਸ ਕਰਕੇ ਮੈਂ ਸਾਰਾ ਬਾਜ਼ਾਰ ਦੇਖ ਕੇ ਆਇਆ ਵਾਂ। ਚਲੋ ਪਰੇ ਨੂੰ ਤਾਂ ਉਹ ਪਰੇ ਨੂੰ ਤਾਂ ਆਪਾਂ ਗਏ ਨਹੀਂ ਹੈਗੇ, ਉੱਧਰ ਵੀ ਦੇਖੋ ਜਮਾ ਉਹ ਠੀਕ ਆ।
ਮਾਰਕੀਟ ਡਾਊਨ ਆ ਜੀ, ਸਾਰੇ ਸਾਲਾਂ ਨੂੰ ਇੱਕ ਹੀ ਡਾਊਨ ਆ।
ਜਾਂ ਬਾਹਲਾ ਮੰਦਾ ਵਾ ਅੱਗੇ।
ਹਾਂ, ਝੋਨਾ ਝਾਨਾ ਵੀ ਘੱਟ ਨਿਕਲਦਾ ਜੀ, ਉਹਦੇ ਕਰਕੇ ਜ਼ਿਮੀਦਾਰ ਕੋਲੇ ਪੈਸਾ ਨਹੀਂ।
ਹੂੰ ਹੋਰ ਉਹੀ ਤਾਂ ਕਹਿੰਦਾ, ਚਲੋ ਕੋਈ ਨਹੀਂ, ਬਾਕੀ ਹਜੇ ਆਪਣਾ ਸ਼ਾਮ ਪਈ ਆ, ਸ਼ਾਮ ਨੂੰ ਗਾਹਕ ਪੂਰਾ ਵਧੀਆ ਨਿਕਲੇ, ਆਪਾਂ ਤਾਂ ਕਹਿੰਦੇ ਮਾਲਕ ਦੀ ਮਿਹਰ ਨਾਲ।
ਹਾਂਜੀ ਹਾਂ, ਪਿਆ ਜੀ ਮਾਲ ਜੀ ਅੰਦਰ ਪਿਆ, ਆਹ ਪਿਆ ਬਾਹਰ ਜੀ, ਗਾਹਕ ਕੋਈ ਹੈ ਨਹੀਂ।
ਹੋਰ ਨਹੀਂ ਮੰਦਾ ਉਹ ਦਿਖਦਾ ਹੀ ਅੱਜ ਚਹਿਲ ਪਹਿਲ ਹੈ ਨਹੀਂ ਗੀ ਪੱਖੋਵਾਲ ਬਾਜ਼ਾਰ ਦੇ ਵਿੱਚ। ਹੋਰ ਚੀਮਾ ਠੀਕ ਠਾਕ ਹੋ?
ਹਾਂ ਠੀਕ।
ਹਾਂ, ਦੇਖੋ ਦੀਵਾਲੀ ਦੀਆਂ ਰੌਣਕਾਂ ਜਮਾਂ ਹੀ ਖਤਮ ਹੋ ਗਈਆਂ, ਜਮਾਂ ਹੀ ਕਿਸੇ ਪਾਸੇ ਵੀ ਕੋਈ ਰੌਣਕ ਨਹੀਂ। ਦੇਖੋ ਸਾਰੀਆਂ ਦੁਕਾਨਾਂ ਤੇ ਗਾਹਕ ਜਮਾਂ ਹੀ, ਕੋਈ ਵੀ ਟਾਵਾਂ ਟਾਵਾਂ ਗਾਹਕ ਖੜਾ। ਲੈ ਦਿਖਾਓ ਲੈ ਬੱਬੂ ਵੀਰ, ਕੀ ਕਹਿੰਦੀ ਹੈ ਦੀਵਾਲੀ?
ਦੀਵਾਲੀ ਡਾਊਨ ਹੀ ਆ, ਤੈਨੂੰ ਪਤਾ ਹੀ ਭਾਈ।
ਦੀਵਾਲੀ ਵੀਰੇ ਯਾਰ ਤੂੰ ਦੇਖ ਤਾਂ ਲੈ, ਜਮਾਂ ਹੀ ਠੱਪ ਆ ਲੈ। ਅੱਗੇ ਕਿੰਨਾ ਜਾਮ ਲੱਗਦਾ ਸੀ, ਇੱਧਰ ਦੇਖ ਲੈ ਆਪਣਾ, ਤੇ ਬਾਕੀ ਆਪਣਾ ਆਹ ਰਾਹ ਦੇਖ ਲੈ ਕਿੰਨਾ ਭਰਿਆ ਹੁੰਦਾ ਸੀ। ਲੈ ਹੈ ਰੌਣਕ ਯਾਰ ਕਿਤੇ ਦੀਵਾਲੀ ਗਈ ਕਿੱਥੇ ਯਾਰ? ਮੈਂ ਹੈਰਾਨ ਆ ਵੀ ਦੀਵਾਲੀ ਦੀਆਂ ਸਮਾਪਤੀ ਹੋ ਗਈ ਯਾਰ, ਗਾਹਕ ਗਿਆ ਕਿੱਥੇ? ਤਿੰਨ ਦਿਨ ਹੋ ਗਏ, ਕੰਮ ਬਹੁਤ ਮੰਦਾ ਵਾ।
ਦੀਵਾਲੀ ਦਾ ਹੁਣ ਤੂੰ ਦੇਖ ਲੈ ਵੀ ਕਾਰਨ ਕੀ ਆ।
ਮੈਂ ਆਪ ਕਹਿੰਦਾ ਵੀ ਮਹਿੰਗਾਈ ਜ਼ਿਆਦਾ ਹੋ ਗਈ।
ਨਹੀਂ, ਮਹਿੰਗਾਈ ਤਾਂ ਨਹੀਂ ਹੈਗੀ ਇੰਨਾ ਵੀ ਆ, ਚੌਲਾਂ ਨਾਲ ਇਹ ਝਾੜ ਘੱਟ ਆ,
ਹਾਂ ਉਹ ਵੀ ਗੱਲ ਵੀ ਆਇਆ, ਬਾਕੀ ਮੰਡੀਆਂ 'ਚ ਵੀ ਹਜੇ ਝੋਨਾ ਪਿਆ ਨਾ।
ਨਾਲੇ ਝੋਨਾ ਪਿਆ।
ਹਾਂ ਤੇ ਆਪਾਂ ਆਪਾਂ ਐਡਵਾਂਸ ਵੀ ਆ, ਤੇ ਬਾਕੀ ਇਹ ਕਹਿੰਦੇ ਵੀ ਆਪਾਂ ਦਿਨ ਦਿਨ ਵਾਲੀ ਜਿਹੜੀ ਦੀਵਾਲੀ ਆ ਵੀ ਦਿਨ ਦਿਨ ਤਾਂ ਰਸ਼ ਹੁੰਦਾ ਵਾ।
ਇਹ ਐਡਵਾਂਸ ਆ। ਹਾਂ ਹਾਂ, ਪੂਰਾ ਹੁਣ ਤਾਂ।
ਹੁਣ ਤੂੰ ਦੇਖ ਲੈ ਵੀ ਹੁਣ ਕਿੰਨੇ ਗਿਆਰਾਂ ਸਾਢੇ ਗਿਆਰਾਂ ਹੋ ਗਏ, ਬਾਰਾਂ ਵੱਜਣ ਵਾਲੇ ਹੋਣਗੇ, ਠੀਕ ਆ।
ਹੂੰ
ਹੁਣ ਤੂੰ ਦੇਖ ਲੈ ਵੀ ਰੌਣਕ ਜਮਾਂ ਹੈ ਨਹੀਂ, ਦੇਖ ਲੈ ਖਾਲੀ ਪਿਆ ਰਸਤਾ। ਹੁਣ ਆਹ ਦੇਖ ਲੈ ਜਮਾਂ ਲੈ ਸਬਜ਼ੀ।
ਬਾਕੀ ਸ਼ਾਮ ਤੱਕ ਦੇਖ ਸਕਦੇ।
ਬੱਬੂ ਵੀਰ ਕੋਲੇ ਫੇਰ ਨਾਲ ਖੜੇ ਨੇ ਰਾਜਾ ਜੀ, ਇਹ ਫੌਜੀ ਸਾਹਿਬ ਨੇ ਆਪਣੇ। ਹਾਂਜੀ ਕੀ ਹਾਲ ਨੇ ਬੱਬੂ ਵੀਰ?
ਠੀਕ ਆ ਜੀ, ਚਾਹ ਪੀਓ।
ਫੌਜੀ ਸਾਹਿਬ ਕੀ ਹਾਲ ਨੇ?
ਠੀਕ ਹੈ।
ਰੌਣਕਾਂ ਪੱਖੋਵਾਲ ਦੀ ਦੇਖ ਕੇ ਕਿ ਇੰਨਾ ਜਾਮ ਲੱਗਦਾ ਸੀ ਵੀ ਇੰਨੀਆਂ ਚਹਿਲ ਪਹਿਲ ਹੁੰਦੀ ਸੀ, ਟੈਂ ਪੈ ਪੈ ਗੱਡੀਆਂ ਦੀ ਹੁੰਦੀ ਸੀ। ਦੇਖੋ ਜਮਾਂ ਖਾਲੀ ਪਿਆ ਅੱਡਾ, ਨਾ ਰੌਣਕਾਂ ਨਾ ਕੋਈ ਹੋਰ ਵਾਲਾ। ਐਤਕੀ ਦੀਵਾਲੀ ਰਾਜੇ ਵੀਰੇ ਮੰਦੀ ਇੰਨੀ ਕਿਉਂ ਆ?
ਵੀਰੇ, ਇੱਕ ਤਾਂ ਜ਼ਿਮੀਂਦਾਰ ਦਾ ਝੋਨਾ ਹਜੇ ਸਾਰਾ ਖੱਤੇ 'ਚ ਖੜਾ, ਸੌ ਚੋਂ ਮੰਨ ਕੇ ਜਾਂ ਦਸ ਪਰਸੈਂਟ ਝੋਨਾ ਵੱਢਿਆ ਗਿਆ ਹਜੇ, ਠੀਕ ਆ।
ਹਾਂਜੀ ਹਾਂਜੀ
ਜ਼ਿਮੀਂਦਾਰ ਝੋਨਾ ਵੱਢੂਗਾ, ਫਸਲ ਵੇਚੂ, ਆੜ੍ਹਤੀ ਕੋਲ ਸਿੱਟੂਗਾ, ਤਾਂ ਹੀ ਜ਼ਿਮੀਂਦਾਰ ਕੋਲ ਪੈਸਾ ਆਊ, ਤਾਂ ਹੀ ਬਾਜ਼ਾਰ 'ਚ ਘੁੰਮੂਗਾ।
ਹਾਂਜੀ ਹਾਂਜੀ ਆਊਗਾ ਜੀ ਜੀ
ਜ਼ਿਮੀਂਦਾਰ ਇਕੱਲਾ ਨਹੀਂ, ਮਜ਼ਦੂਰ ਵੀ ਸਭ ਨਾਲ ਹੀ ਜ਼ਿਮੀਂਦਾਰ ਦੇ।
ਹਾਂਜੀ ਨਹੀਂ ਸਾਰੇ ਨਹੀਂ ਸਾਰੇ
ਹੁਣ ਜ਼ਿਮੀਂਦਾਰ ਦੀ ਫਸਲ ਤਾਂ ਹਜੇ ਬਾਹਰ ਖੜੀ ਆ, ਪੈਸਾ ਕਿੱਥੋਂ ਆਉਣਾ ਵਾ?
ਜੀ। ਹਾਂ ਇਹ ਗੱਲ ਸਹੀ ਆ। ਉਹੀ ਦੇਖਦੇ ਸੀਗੇ ਬਈ ਸਾਰਾ ਝੋਨਾ ਮੰਡੀਆਂ ਦੇ ਵਿੱਚ ਪਿਆ ਵਾ, ਵੀ ਜੱਟ ਮੰਡੀਆਂ ਦੇ ਵਿੱਚ ਬੈਠੇ ਨੇ ਤੇ ਮਜ਼ਦੂਰ ਹੁਣ ਜਿਵੇਂ ਸਾਰੇ ਕੰਮਾਂ 'ਚ ਬਿਜੀ ਨੇ।
ਹਾਂਜੀ ਹਾਂ।
ਹੁਣ ਦੇਖੋ ਸ਼ਾਮ ਨੂੰ ਮਾੜਾ ਮੋਟਾ ਨਿਕਲਣਗੇ ਜੀ, ਨਿਕਲਣੇ ਚਹਿਲ ਪਲਊ। ਊਂ ਦੋ ਤਿੰਨ ਦਿਨ ਹੋ ਗਏ ਮੈਂ ਤਾਂ ਦਵਾ ਅੱਡੇ ਦੇ ਵਿੱਚ ਰੌਣਕ ਦੇਖੀ ਨਹੀਂ। ਆਮ ਦਿਨ ਵਾਂਗੂ ਅੱਜ ਆਹ ਦੇ ਲੋ ਤੁਹਾਡੇ ਸਾਹਮਣੇ ਮਤਲਬ ਚਹਿਲ ਪਹਿਲ ਹੋ ਰਹੀ ਆ, ਕੋਈ ਹੈ ਕੋਈ ਜਾਮ? ਕੋਈ ਜਾਮ ਨਹੀਂ ਹੈਗਾ। ਆਮ ਦਿਨ ਵਾਂਗੂ ਦੀਵਾਲੀ ਚੱਲ ਰਹੀ ਆ ਜਿਵੇਂ। ਨਹੀਂ ਤਾਂ ਇਸ ਟਾਈਮ ਨੂੰ ਤਾਂ ਧੱਕਾ ਇੰਨਾ ਪੈਂਦਾ ਸੀ। ਕਿਉਂ ਫੌਜੀ ਸਾਹਿਬ, ਪੈਂਦਾ ਸੀ ਨਾ ਧੱਕਾ ਪੂਰਾ?
ਹਾਂਜੀ ਹਾਂਜੀ, ਬਿਲਕੁਲ, ਹਾਂ ਬਿਲਕੁਲ। ਮੈਂ ਕਿਹਾ ਲੰਘਣ ਨੂੰ ਰਾਹ ਨਹੀਂ ਮਿਲਦਾ ਸੀ ਮੈਂ।
ਉਹੀ ਤਾਂ ਗੱਲ ਆ, ਦੇਖੋ ਜਮਾਂ ਖਾਲੀ ਪਿਆ ਵਾ, ਦੇਖ ਕੇ ਐਂ ਲੱਗਦਾ ਵੀ ਜਿਵੇਂ ਆਪਾਂ ਆਮ ਦਿਨ ਹੀ ਖੜੇ ਹੁੰਦੇ ਆ।
ਹਾਂ, ਉਹੀ ਹੈ, ਉਦੋਂ ਵੀ ਘੱਟ ਆ ਬਈ।
ਉਹੀ ਤਾਂ ਗੱਲ ਆ।
ਤਾਂ ਇਹ ਸਾਂਭ ਨਹੀਂ ਪਾਈ ਭੈਣ, ਝੋਨੇ ਨਹੀਂ, ਸਾਰਾ ਬਾਹਰ ਖੜਾ।
ਅੱਗੇ ਤਾਂ ਸਾਰਾ ਜਾਮ ਲੱਗ ਜਾਂਦਾ ਸੀਗਾ ਇਸ ਵੇਲੇ ਪੂਰਾ, ਚਾਰ ਪੰਜ ਵਜੇ ਪੂਰਾ ਰਸ਼ ਹੁੰਦਾ ਸੀਗਾ।
ਹਾਂ ਸਹੀ ਗੱਲ ਬਾਈ, ਚਾਰ ਪੰਜ ਤਾਂ ਬਹੁਤ ਦੂਰ ਨੇ।
ਹੁਣ ਵੀ ਫਿਲਹਾਲ ਜੇ ਹੋਏ।
ਆ ਬੱਬੂ ਮੈਨੂੰ ਪੁੱਛ ਲਓ, ਦਸ ਵਜੇ ਨੂੰ ਤਾਂ ਪੂਰਾ ਟਾਈਮ ਜਾਮ ਫੁੱਲ ਲੱਗਦਾ ਸੀ ਯਾਰ, ਹੁਣ ਤਾਂ ਜਾਮ ਹੀ ਹੈ ਨੀਗਾ।
ਬਾਹਲਾ ਜਾਮ ਲੱਗਦਾ ਮੈਂ ਲੰਘ ਹੀ ਨਹੀਂ ਹੁੰਦਾ।
ਚਲੋ ਠੀਕ ਆ ਜੀ, ਓਕੇ।
ਠੀਕ ਹੈ ਜੀ।
ਲਓ ਵੀ ਦੇਖੋ, ਜਮਾਂ ਹੀ ਸੁੰਨਾ ਅੱਜ ਅੱਡਾ, ਸੁੰਨਾ ਹੀ ਪਿਆ ਜਮਾਂ ਹੀ ਅੱਡਾ। ਦੀਵਾਲੀ ਦੀ ਰੌਣਕ ਜਮਾਂ ਨਹੀਂ, ਬਸ ਇਕੱਲੇ ਟੈਂਟ ਲੱਗਿਆ, ਦੁਕਾਨਾਂ ਜ਼ਰੂਰ ਲੱਗੀਆਂ, ਮਠਿਆਈਆਂ ਚੱਲਦੀਆਂ ਨੇ, ਪਟਾਕੇ ਵਾਲੀਆਂ ਦੁਕਾਨਾਂ ਨੇ, ਜਿਵੇਂ ਕੇਲੇ, ਸਿਓ, ਸਬਜ਼ੀਆਂ ਵੀ ਲੱਗੀਆਂ ਨੇ। ਇਸ ਕਰਕੇ ਸਾਰਾ ਸੁੰਨਾ ਪਿਆ ਵਾ, ਬਸ ਉਹ ਮਹਿੰਗਾਈ ਦੀ ਮਾਰ ਆ।